ਦੇਖੋ, ਜਿਹੜਾ ਸਾਡਾ ਰਾਸ਼ਟਰੀ ਝੰਡਾ ਤਿਰੰਗਾ, ਜਿਹਦੇ 'ਚ ਅਸ਼ੋਕ ਜੀ ਦਾ ਚੱਕਰ ਹੈ, ਉਹ ਸਾਡੇ ਗੌਰਵ ਦਾ ਪ੍ਰਤੀਕ ਹੈ, ਸਾਡੇ ਦੇਸ਼ ਦਾ ਮਾਣ ਹੈ। ਬਹੁਤ ਝੰਡਾ ਕਿਸੇ ਵੀ ਦੇਸ਼ ਦਾ ਮਾਣ ਦੀ ਗੱਲ ਹੁੰਦੀ ਹੈ। ਝੰਡਾ ਝੁਕ ਗਿਆ ਤਾਂ ਦੇਸ਼ ਗਿਆ, ਜੇ ਝੰਡਾ ਕਾਇਮ ਹੈ, ਖੜਾ ਝੂਲਦਾ, ਤਾਂ ਦੇਸ਼ ਕਾਇਮ ਹੈ। ਸੋ ਮੈਨੂੰ ਵੀ ਪਤਾ ਲੱਗਿਆ ਵੀ ਕੁਝ ਅਧਿਕਾਰੀਆਂ ਦੇ, ਜਿਹੜੇ ਛੋਟੇ ਲੈਵਲ ਦੇ ਅਧਿਕਾਰੀ ਨੇ, ਜਿਨ੍ਹਾਂ ਦੀਆਂ ਕੋਠੀਆਂ ਦੇ ਵਿੱਚ ਮੇਰੇ ਕੋਲ ਰਿਪੋਰਟ ਆਈ ਹੈ ਵੀ ਤਿਰੰਗੇ ਦੇ ਝੰਡੇ ਜਿਹੜੇ ਅਸ਼ੋਕ ਚੱਕਰ ਵਾਲੇ ਸੀਗੇ ਆਜ਼ਾਦੀ ਦੇਣ ਵਾਲੇ, ਉਹ ਸਿੱਟੇ ਪਏ ਸੀ ਭੁੰਜੇ ਕੂੜੇ ਦੇ ਵਿੱਚ ਥੱਲੇ। ਤੇ ਬਾਅਦ ਚ ਜਦੋਂ ਕਿਸੇ ਨੇ ਧਿਆਨ ਚ ਲਿਆਂਦੀ ਗੱਲ, ਉਹ ਫਿਰ ਬਾਅਦ ਚ ਪੁਲਿਸ ਵਾਲੇ ਉਹਨਾਂ ਨੂੰ ਚੱਕ ਕੇ ਲਗਾਏ ਆ। ਮੈਂ ਸਮਝਦਾ ਇਹਦੀ ਪੜਤਾਲ ਹੋਣੀ ਚਾਹੀਦੀ ਇਸ ਗੱਲ ਦੀ, ਮਾਮਲਾ ਬੜਾ ਗੰਭੀਰ ਹੈ। ਜੇ ਦੇਸ਼ ਦੇ ਝੰਡੇ ਨਾਲ ਸਾਡੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੈ, ਜਿਹੜੇ ਸਰਕਾਰੀ ਸਰਵਿਸ ਦੇ ਵਿੱਚ ਹੈ, ਇਹ ਸਲੂਕ ਕਰਦੇ ਨੇ ਕਿ ਉਹਨੂੰ ਸਿੱਟ ਦਿੰਦੇ ਨੇ, ਉਹਦੀ ਅਹਿਮੀਅਤ ਨੂੰ ਜਾਣਦੇ ਨਹੀਂ ਹੈਗੇ ਆ। ਉਹਨੂੰ ਰੱਖ ਵੀ ਸਕਦੇ ਸੀ, ਆਪਦੇ ਘਰੇ ਰੱਖ ਸਕਦੇ ਸੀ ਜਾਂ ਜਮ੍ਹਾਂ ਕਰਾ ਸਕਦੇ ਸੀ ਜਿੱਥੋਂ ਲਏ ਸੀਗੇ। ਜੇ ਇਹ ਗੱਲ ਹੋਈ ਹੈ ਤਾਂ ਬਹੁਤ ਵੱਡੀ ਗੱਲ ਹੈ ਤੇ ਬਹੁਤ ਵੱਡੀ ਅਣਗਹਿਲੀ ਹੈ। ਜਿਸ ਕਿਸੇ ਨੇ ਵੀ ਇਹ ਗੱਲ ਕੀਤੀ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਪੜਤਾਲ ਕਰਨੀ ਚਾਹੀਦੀ ਹੈ। ਮੈਂ ਡੀਸੀ ਸਾਹਿਬ ਨੂੰ ਵੀ ਕਹਿਣਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿਣਾ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਕਰਕੇ ਇਹ ਜਿਹੜੇ ਵੀ ਦੋਸ਼ੀ ਨੇ ਇਸ ਮਾਮਲੇ 'ਚ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।